ਪੰਜਾਬ ਗਊ ਸੇਵਾ ਕਮਿਸ਼ਨ ਅਤੇ ਪਸ਼ੂ ਪਾਲਣ ਵਿਭਾਗ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਕਾਮਧੇਨੂ ਗਊ ਧਾਮ ਟਰਸਟ ਵਿਖੇ ਪਸ਼ੂ ਭਲਾਈ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਉਚੇਚੇ ਤੌਰ ਤੇ ਖਾਲਸਾ ਵੈਟਰਨਰੀ ਕਾਲਜ ਦੇ ਇੰਟਰਨਸ਼ਿਪ ਵਿਦਿਆਰਥੀ ਹਾਜ਼ਰ ਹੋਏ। ਇਸ ਮੌਕੇ ਗਊਸ਼ਾਲਾ ਨੂੰ 25,000 ਰੁਪਏ ਦੀਆਂ ਲੋੜੀਂਦੀਆਂ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਪਸ਼ੂ ਪਾਲਣ ਵਿਭਾਗ ਅੰਮ੍ਰਿਤਸਰ ਦੇ ਸੀਨੀਅਰ ਵੈਟਰਨਰੀ ਅਫਸਰ ਡਾਕਟਰ ਅਮਰਪ੍ਰੀਤ ਸਿੰਘ ਪੰਨੂ, ਵੈਟਰਨਰੀ ਅਫਸਰ ਡਾਕਟਰ ਮਨਜੋਤ ਸਿੰਘ ਰੰਧਾਵਾ, ਡਾਕਟਰ ਕੁਲਜੰਤ ਸਿੰਘ, ਡਾਕਟਰ ਜਗਮੋਹਨ ਸਿੰਘ, ਡਾਕਟਰ ਧਾਮੀ, ਡਾਕਟਰ ਮਨਪ੍ਰੀਤ ਅਤੇ ਡਾਕਟਰ ਹਰਜੋਤ ਮੌਜੂਦ ਸਨ। ਡਾਕਟਰ ਅਮਰਪ੍ਰੀਤ ਸਿੰਘ ਪੰਨੂ, ਡਾਕਟਰ ਮਨਜੋਤ ਸਿੰਘ ਰੰਧਾਵਾ ਸਮੇਤ ਸਾਰੇ ਸਰਕਾਰੀ ਵੈਟਰਨਰੀ ਡਾਕਟਰਾਂ ਵੱਲੋਂ ਗਊਸ਼ਾਲਾ ਦੇ ਕੰਮਕਾਰ ਦੀ ਅਤੇ ਮੈਨੇਜਮੈਂਟ ਦੀ ਸ਼ਲਾਘਾ ਕੀਤੀ ਗਈ। ਕਾਮਧੇਨੂ ਗਊਸ਼ਾਲਾ ਵੱਲੋਂ ਹਰਗੁਣ ਸਿੰਘ ਅਤੇ ਮੋਹਿਤ ਕੁਮਾਰ ਨੇ ਕੈਂਪ ਲਗਾਉਣ ਲਈ ਪਸ਼ੂ ਪਾਲਣ ਵਿਭਾਗ ਦਾ ਧੰਨਵਾਦ ਕੀਤਾ।
ਇਹ ਗਊਸ਼ਾਲਾ ਜਿਹੜੀ ਆ, ਇਹ ਜਿਹੜਾ ਅੰਮ੍ਰਿਤਸਰ 2 ਆ, ਉਹਦੇ ਅੰਡਰ ਪੈਂਦੀ ਆ ਤੇ ਅੱਜ ਅਸੀਂ ਇੱਥੇ ਪੰਜਾਬ ਗਊ ਸੇਵਾ ਕਮਿਸ਼ਨ ਤੇ ਪਸ਼ੂ ਪਾਲਣ ਵਿਭਾਗ ਵੱਲੋਂ ਰਲ ਕੇ ਇੱਕ ਗਊਆਂ ਦੀ ਭਲਾਈ ਲਈ ਕੈਂਪ ਲਾਇਆ ਹੈ ਤੇ ਉਹਦੇ ਸਬੰਧ ਦੇ ਵਿੱਚ ਅਸੀਂ 25,000 ਦੀ ਮੈਡੀਸਨ ਇੱਥੇ ਅੱਜ ਦਿੱਤੀ ਗਈ। ਇਹ ਸਾਰਾ ਕੋਈ ਜਿਹੜਾ ਉਪਰਾਲਾ ਆ ਪੰਜਾਬ ਗਊ ਸੇਵਾ ਕਮਿਸ਼ਨ ਤੇ ਪਸ਼ੂ ਪਾਲਣ ਵਿਭਾਗ ਦਾ। ਇਹ ਗਊਸ਼ਾਲਾ, ਮੈਂ ਜਿੰਨੀਆਂ ਗਊਸ਼ਾਲਾ 'ਚ ਗਿਆ ਆ, ਮੈਂ ਅੱਜ ਕਹਿਣਾ ਚਾਹੁੰਦਾ ਕਿ ਵਨ ਆਫ the best ਗਊਸ਼ਾਲਾ ਆ। ਐਡਾ ਸੋਹਣਾ ਪ੍ਰਬੰਧ ਆ। ਡਾਕਟਰ ਰੂਮ ਵੇਖਿਆ ਸਵੇਰੇ, ਫਿਰ ਡਾਕਟਰ ਦਾ ਵੱਖਰਾ ਰੂਮ ਆ। ਫਿਰ ਇੱਥੇ ਜੇ ਗਊਸ਼ਾਲਾ ਦੇ ਆਪਾਂ ਅੰਦਰ ਆਉਂਦੇ ਹਾਂ, ਇਹਦੇ ਗਾਵਾਂ ਜਿਹੜਾ ਉਹਦਾ ਬਾਹਰ ਤੋਂ ਟੈਂਪਰੇਚਰ ਘੱਟ ਤੋਂ ਘੱਟ 7-8 ਡਿਗਰੀ ਇੱਥੇ ਟੈਂਪਰੇਚਰ ਡਾਊਨ ਆ ਤੇ ਗਾਵਾਂ ਪੂਰੀਆਂ ਖੁਸ਼ ਨੇ।
ਅੱਜ ਅਸੀਂ ਇਸ ਗਊਸ਼ਾਲਾ ਦੇ ਵਿੱਚ ਆਏ ਆ। ਬਹੁਤ ਵਧੀਆ ਕੈਂਪ ਆਰਗੇਨਾਈਜ਼ ਹੋਇਆ ਵਾ। ਇੱਕ ਤੇ ਅਸੀਂ ਮੈਡੀਸਨ ਦੇਣ ਆਏ ਆ, ਦੂਸਰਾ ਇੱਥੇ ਖਾਲਸਾ ਕਾਲਜ ਵੈਟਰਨਰੀ ਦੇ ਇੰਟਰਨੀ ਸਟੂਡੈਂਟਸ ਵੀ ਆਏ ਆ ਤੇ ਨਾਲ ਹੋਰ ਜਿਹੜੀ ਹੈ ਮੈਨੇਜਮੈਂਟ ਸਾਰੀ ਟੀਮ ਇਸ ਗਊਸ਼ਾਲਾ ਦੀ ਸਾਡੇ ਨਾਲ ਬੈਠੀ ਆ ਤੇ ਵਿਚਾਰ ਸਾਂਝੇ ਹੋਏ ਆ।
ਤੇ ਅਸੀਂ ਆਪ ਹੀ ਅੱਖੀਂ ਦੇਖਿਆ ਹੋਇਆ ਇੱਥੇ ਹੈ ਕਿ ਅੰਮ੍ਰਿਤਸਰ ਵਿੱਚ ਕੋਈ ਸਾਨੂੰ ਖੁੱਲ੍ਹੇ ਬੁੱਲ ਨਹੀਂ ਮਿਲਦੇ, ਜਿਹੜੇ ਕਿ ਇੱਥੇ ਇਹਨਾਂ ਨੇ ਪੂਰੀ ਦੇਖਭਾਲ ਕੀਤੀ ਜਾਂਦੀ ਹੈ ਇਹਨਾਂ ਦੀ, ਜਿਹਨਾਂ ਦੀ ਬਹੁਤ ਵਧੀਆ ਤਰ੍ਹਾਂ। ਤੇ ਬਾਕੀ ਦਾ ਇੱਥੇ ਸਾਰਾ ਪ੍ਰਬੰਧ, ਜਿੱਦਾਂ ਇੱਥੇ ਦੇ ਆਹ ਆਪਣਾ ਕੁੱਤਿਆਂ ਦਾ ਕੀਤਾ ਜਾਂਦਾ ਇਲਾਜ ਉਹਨਾਂ ਦਾ, ਤਾਂ ਕਿ ਫਰਟੀਲਿਟੀ ਉਹਨਾਂ ਦੀ ਬੰਦ ਕੀਤੀ ਜਾਵੇ, ਤਾਂ ਕਿ ਅਵਾਰਾ ਕੁੱਤੇ ਨਾ ਘੁੰਮਣ, ਉਹਦੇ ਬਾਰੇ ਵੀ ਅਸੀਂ ਜਾਣਕਾਰੀ ਲਿੱਤੀ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ।
ਤੇ ਬਾਕੀ ਅਸੀਂ ਆਹ ਕਾਮਧੇਨੂ ਗਊਸ਼ਾਲਾ ਦੀ ਵਿਜ਼ਿਟ ਕੀਤੀ ਤੇ ਸਾਰਾ ਇੱਥੇ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਜੇ। ਗਾਵਾਂ ਨੂੰ ਬਹੁਤ ਵਧੀਆ ਫੈਸਿਲਿਟੀ ਦਿੱਤੀ ਹੋਈ ਹੈ। ਇਹੋ ਜਿਹੀ ਫੈਸਿਲਿਟੀ ਅਸੀਂ ਕਦੇ ਵੇਖੀ ਨਹੀਂ ਤੇ ਬਹੁਤ ਅੱਛਾ ਵਧੀਆ ਲੱਗਿਆ ਇੱਥੇ ਆ ਕੇ। ਇਹਨਾਂ ਕੋਲ ਅਰਾਊਂਡ 300 ਜਿਹੜੇ ਪਸ਼ੂ ਹੈਗੇ ਆ, ਕਾਫੀ ਵਧੀਆ ਕੰਡੀਸ਼ਨ 'ਚ ਨੇ ਤੇ ਹੈਲਦੀ, ਜਿਹੜੇ ਸਵਸਥ ਨੇ, ਉਹਨਾਂ ਦੀ ਅਲੱਗ ਇਹਨਾਂ ਨੇ ਬਣਾ ਕੇ ਰੱਖੀ ਹੋਈ ਆ ਤੇ
ਅੱਜ ਇੱਥੇ ਕਾਮਧੇਨੂ ਗਊ ਧਾਮ ਦੇ ਵਿੱਚ ਪੰਜਾਬ ਗਊ ਸੇਵਾ ਸਮਿਤੀ ਵੱਲੋਂ ਗਊ ਭਲਾਈ ਕੈਂਪ ਲਗਾਇਆ ਗਿਆ, ਜਿੱਥੇ ਪਸ਼ੂ ਪਾਲਣ ਤੇ ਵੱਲੋਂ ਜਿਹੜੀ 25,000 ਦੀ ਮੈਡੀਸਿਨ ਜਿਹੜੀ ਹੈ ਪਰਚੇਜ਼ ਕਰਕੇ ਗਊਸ਼ਾਲਾ ਵਾਲਿਆਂ ਨੂੰ ਦਿੱਤੀ ਗਈ। ਅਤੇ ਅੱਜ ਇੱਥੇ ਖਾਲਸਾ ਕਾਲਜ ਦੇ ਵੈਟਰਨਰੀ ਦੇ ਇੰਟਰਨਸ਼ਿਪ ਦੇ ਸਟੂਡੈਂਟਸ ਵੀ ਆਏ ਸੀਗੇ, ਜਿਨ੍ਹਾਂ ਨੂੰ ਅਸੀਂ ਅਲੱਗ-ਅਲੱਗ ਬਿਮਾਰੀਆਂ ਦੇ ਬਾਰੇ ਜਾਣੂ ਕਰਵਾਇਆ ਅਤੇ ਗਊਸ਼ਾਲਾ ਦੇ ਵਿੱਚ ਵੀ ਜਿਵੇਂ ਕਿ ਮੌਸਮ ਦੇ ਮੱਦੇਨਜ਼ਰ ਜਾਨਵਰਾਂ ਨੂੰ ਕਿਵੇਂ, ਗਊਆਂ ਨੂੰ ਕਿਵੇਂ ਹੀਟ ਸਟ੍ਰੈਸ ਤੋਂ ਬਚਾਉਣਾ ਹੈ, ਕਿਵੇਂ ਉਹਨਾਂ ਦਾ ਧਿਆਨ ਰੱਖਣਾ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ।
ਨਮਸਤੇ ਜੀ, ਮੇਰਾ ਨਾਮ ਮੋਹਿਤ ਕੁਮਾਰ ਹੈ। ਮੈਂ ਅੱਜ ਐਨੀਮਲ ਹਸਬੈਂਡਰੀ ਵੱਲੋਂ, ਇਹਨਾਂ ਵੱਲੋਂ ਸਾਨੂੰ 25,000 ਦੀ ਦਵਾਈ ਦਿੱਤੀ ਗਈ ਹੈ ਅੱਜ, ਅਤੇ ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦੀ ਹਾਂ, ਬਹੁਤ ਬਹੁਤ ਸ਼ੁਕਰਾਨਾ ਕਰਦਾ ਇਹਨਾਂ ਦਾ ਕਿ ਇਹਨਾਂ ਨੇ ਜਿਹੜਾ ਸਾਨੂੰ ਗਊਸ਼ਾਲਾ ਦੇ ਵਿੱਚ 25,000 ਦੇ ਕਰੀਬ ਮੈਡੀਸਨ ਦਿੱਤੀ ਹੈ ਇਹਨਾਂ ਨੇ। ਸਰ, ਸੰਦੇਸ਼ ਇਹੀ ਹੈ ਕਿ ਜਿੱਦਾਂ ਤੁਸੀਂ ਜੀਂਦੇ ਹੋ, ਆਪਣੀ ਜਾਨ ਤੁਸੀਂ ਕੀਮਤੀ ਸਮਝਦੇ ਹੋ, ਇੱਦਾਂ ਹੀ ਜਿਹੜੀਆਂ ਗਾਵਾਂ ਦੀ ਆ ਉਹਨਾਂ ਦੀ ਵੀ ਜਾਨ ਥੋੜ੍ਹੀ ਕੀਮਤੀ ਸਮਝਿਆ ਕਰੋ ਕਿ ਉਹਦੇ 'ਚ ਵੀ ਜਾਨ ਵਸਦੀ ਹੈ।
ਅੰਮ੍ਰਿਤਸਰ ਦੇ ਛੇਹਰਟਾ ਨਾਰਾਇਣਗੜ੍ਹ ਵਿਖੇ ਸਥਿਤ ਕਾਮਧੇਨੂ ਗਊਸ਼ਾਲਾ, ਜਿੱਥੇ ਕਰੀਬ 300 ਤੋਂ ਵੱਧ ਗਾਵਾਂ ਦਾ ਰੱਖ ਰਖਾਵ ਅਤੀ ਆਧੁਨਿਕ ਸਾਧਨਾਂ ਦੇ ਨਾਲ ਕੀਤਾ ਜਾ ਰਿਹਾ ਹੈ। ਪ੍ਰਬੰਧਕਾਂ ਵੱਲੋਂ ਸਮੇਂ-ਸਮੇਂ ਤੇ ਮਾਹਿਰ ਡਾਕਟਰਾਂ ਵੱਲੋਂ ਇਹਨਾਂ ਗਊਆਂ ਦਾ ਰੂਟੀਨ ਚੈੱਕਅਪ ਕਰਵਾਇਆ ਜਾਂਦਾ ਹੈ, ਤਾਂ ਜੋ ਇਹ ਗਊ ਧਨ ਕਿਸੇ ਬਿਮਾਰੀ ਦਾ ਸ਼ਿਕਾਰ ਨਾ ਹੋ ਸਕੇ। ਸੋ ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗੇ ਕਿ ਇੱਕ ਵਾਰ ਇਸ ਗਊਸ਼ਾਲਾ ਵਿੱਚ ਜ਼ਰੂਰ ਜਾਓ ਤੇ ਗਊ ਧਨ ਦੀ ਸੇਵਾ ਕਰਕੇ ਪੁੰਨ ਦੇ ਭਾਗੀ ਬਣੋ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।